ਕੈਨੇਡਾ ਰਹਿੰਦੇ ਪੰਜਾਬੀਆਂ ਨਾਲ ਜੁੜੀ ਵੱਡੀ ਖਬਰ, ਤਾਂ ਇਹ ਖਬਰ ਤੁਹਾਡੇ ਲਈ ਹੈ, ਧਿਆਨ ਨਾਲ ਸੁਣਿਓ, ਕਿਉਂਕਿ ਲੱਖਾਂ ਪੰਜਾਬੀਆਂ ਨੂੰ ਹੁਣ ਕੈਨੇਡਾ ਤੋਂ ਬਾਹਰ ਆਉਣਾ ਪੈ ਸਕਦਾ ਹੈ। ਵੀਜ਼ੇ ਖਤਮ ਹੋਣ ਲੱਗੇ ਨੇ ਤੇ ਸਰਕਾਰ ਵੱਡੀ ਕਾਰਵਾਈ ਕਰਨ ਲੱਗੀ ਹੈ। ਇਮੀਗ੍ਰੇਸ਼ਨ ਵਿਭਾਗ ਨਾਲ ਜੁੜੀ ਹੋਈ ਵੱਡੀ ਖਬਰ ਹੈ। ਦੋ ਹਜ਼ਾਰ ਛੱਬੀ ਦੇ ਵਿੱਚ ਕੈਨੇਡਾ ਰਹਿੰਦੇ ਪੰਜਾਬੀਆਂ ਨੂੰ ਕੈਨੇਡਾ ਛੱਡਣਾ ਪੈ ਸਕਦਾ ਹੈ। ਲੱਖਾਂ ਪੰਜਾਬੀਆਂ ਦੇ ਉੱਤੇ ਗਾਜ ਡਿੱਗ ਸਕਦੀ ਹੈ। ਕੈਨੇਡਾ ਦੇ ਵਿੱਚ ਇੱਕ ਰਿਪੋਰਟ ਸਾਹਮਣੇ ਆਈ ਕਿ ਦੋ ਪੁਆਇੰਟ ਇੱਕ ਮਿਲੀਅਨ ਯਾਨੀ ਕਿ ਇੱਕੀ ਲੱਖ ਵੀਜ਼ਾ ਨੇ ਜਿਹੜੇ ਉਹ ਖਤਮ ਹੋਣ ਦੀ ਕਗਾਰ ਤੇ ਨੇ। ਕੀ ਲੱਗਦਾ ਕਿ ਹੁਣ ਕੀ ਕੁਝ ਦੇਖਣ ਨੂੰ ਮਿਲ ਸਕਦਾ? ਕਿਉਂਕਿ ਲਗਾਤਾਰ ਜਿਹੜਾ ਵੀਜ਼ਿਆਂ ਨੂੰ ਲੈ ਕੇ, ਸਟੂਡੈਂਟਾਂ ਨੂੰ ਲੈ ਕੇ ਜਾਂ ਉੱਥੇ ਪੀਆਰ ਨੂੰ ਲੈ ਕੇ ਰੌਲੇ ਜਿਹੜੇ ਸਾਹਮਣੇ ਆਉਂਦੇ ਰਹਿੰਦੇ ਕਿ ਕਈਆਂ ਨੂੰ ਵਾਪਸੀ ਵੀ ਕਰਨੀ ਪੈਂਦੀ ਆਪਣੇ ਦੇਸ਼ਾਂ ਨੂੰ, ਪਰ ਹੁਣ ਇੱਕੀ ਲੱਖ ਦਾ ਅੰਕੜਾ ਸਾਹਮਣੇ ਆਇਆ, ਕੀ ਕੁਝ ਜਾਣਕਾਰੀ ਇਸ ਬਾਬਤ?
ਬਿਲਕੁਲ ਨਵਾਂ ਅੰਕੜਾ, ਬਿਲਕੁਲ ਨਵੇਂ ਐਸਟੀਮੇਟਸ, ਦੋ ਪੁਆਇੰਟ ਇੱਕ ਮਿਲੀਅਨ ਟੈਂਪਰੇਰੀ ਰੈਜ਼ੀਡੈਂਟਸ ਦੇ ਵੀਜ਼ਾ ਐਕਸਪਾਇਰ ਹੋ ਰਹੇ ਨੇ ਇਸ ਵਰੇ ਦੌਰਾਨ। ਹਾਲਾਂਕਿ ਜਿਹੜਾ ਰੀਸੈਂਟਲੀ ਨਵੇਂ ਵਰੇ ਇਕੱਤੀ ਦਸੰਬਰ ਵਾਲੇ ਦਿਨ ਅੰਕੜਾ ਸਾਹਮਣੇ ਆਇਆ ਸੀ, ਉਹ ਇਹ ਸੀ ਕਿ ਜੂਨ ਤੀਹ ਤੱਕ ਨੌਂ ਪੁਆਇੰਟ ਕਹਾਂਗੇ ਨੌ ਲੱਖ ਸਤਾਈ ਹਜ਼ਾਰ ਲੋਕਾਂ ਦੇ ਵੀਜ਼ਾਸ, ਟੈਂਪਰੇਰੀ ਰੈਜ਼ੀਡੈਂਟਸ ਦੇ ਵੀਜ਼ਾਸ ਐਕਸਪਾਇਰ ਹੋ ਜਾਣਗੇ, ਖਾਸ ਤੌਰ ਤੇ ਵਰਕ ਪਰਮਿਟਸ।
ਜੀ
ਪਰ ਹੁਣ ਕਹਾਂਗੇ ਕਿ ਨਵਾਂ ਅੰਕੜਾ ਸੀਬੀਸੀ ਦੀ ਰਿਪੋਰਟ ਦੇ ਵਿੱਚ ਜਿਹੜਾ ਦਾਅਵਾ ਕੀਤਾ ਗਿਆ ਉਹ ਇਹ ਹੈ ਕਿ ਇੱਕੀ ਲੱਖ ਲੋਕ, ਇੱਕੀ ਲੱਖ ਲੋਕਾਂ ਨੂੰ ਕੈਨੇਡਾ ਛੱਡਣਾ ਪਏਗਾ, ਕਿਉਂਕਿ ਮਸਲਾ ਇਹ ਹੈ ਕਿ ਜਦੋਂ ਤੁਹਾਡਾ ਟੈਂਪਰੇਰੀ ਰੈਜ਼ੀਡੈਂਟ ਵੀਜ਼ਾ ਖਤਮ ਹੋ ਰਿਹਾ ਹੈ ਤਾਂ ਤੁਹਾਨੂੰ ਜਾਂ ਤਾਂ ਨਵੇਂ ਵੀਜ਼ੇ ਦੀ ਜ਼ਰੂਰਤ ਹੈ ਜਾਂ ਫਿਰ ਤੁਹਾਨੂੰ ਪੀਆਰ ਹੋਣ ਦੀ ਜ਼ਰੂਰਤ ਹੈ। ਹੁਣ ਇੱਥੇ ਮਿਸਾਲ ਪੇਸ਼ ਕੀਤੀ ਗਈ ਹੈ ਅਭਿਸ਼ੇਕ ਪਰਮਾਰ ਦੀ।
ਜੀ
ਇਹ ਬੰਦਾ ਛੇ ਸਾਲ ਤੋਂ ਕੈਨੇਡਾ ਦੇ ਵਿੱਚ ਹੈ, ਪਰ ਹੁਣ ਤੱਕ ਪੀਆਰ ਨਹੀਂ ਹੋ ਸਕਿਆ। ਦੋ ਹਜ਼ਾਰ ਉੱਨੀ ਦੇ ਵਿੱਚ ਇਹ ਬੰਦਾ ਕੈਨੇਡਾ ਐਂਟਰ ਹੋਇਆ ਸੀ ਤੇ ਇਹ ਵੀ ਇੱਕੀ ਲੱਖ ਲੋਕਾਂ ਦੇ ਵਿੱਚ ਸ਼ਾਮਲ ਹੈ ਜਿਸ ਦਾ ਵਰਕ ਪਰਮਿਟ ਜਲਦ ਹੀ ਐਕਸਪਾਇਰ ਹੋਣ ਵਾਲਾ ਹੈ ਤੇ ਉਸ ਤੋਂ ਬਾਅਦ ਇਸ ਨੂੰ ਕੈਨੇਡਾ ਛੱਡਣਾ ਪੈ ਸਕਦਾ ਹੈ ਜੇ ਕੋਈ ਹੀਲਾ ਵਸੀਲਾ ਨਹੀਂ ਹੁੰਦਾ। ਮਸਲਾ ਇਹ ਹੈ ਆਪਣਾ ਗੁਰਵਿੰਦਰ ਜੀ ਕਿ
ਜੀ
ਪੱਕੇ ਕਿੰਨੇ ਕੁ ਹੋ ਜਾਣਗੇ? ਅਸਲ ਦੇ ਵਿੱਚ ਤਿੰਨ ਲੱਖ ਅੱਸੀ ਹਜ਼ਾਰ ਤੋਂ ਵੱਧ ਤਾਂ ਉਹਨਾਂ ਨੇ ਪੀਆਰ ਦੇਣੀ ਹੀ ਨਹੀਂ।
ਬਿਲਕੁਲ ਜੀ।
ਇਹਦੇ ਵਿੱਚ ਵੀ ਕਹਾਂਗੇ ਕਿ ਵਰਕ ਪਰਮਿਟਸ ਵਾਲੇ ਸਾਰੇ ਸ਼ਾਮਲ ਨਹੀਂ ਕੀਤੇ ਜਾ ਸਕਦੇ, ਇਹਦੇ ਵਿੱਚ ਵੀ ਅੱਗੇ ਕੈਟਾਗਰੀਜ਼ ਨੇ। ਸਪਾਊਸ ਵੀਜ਼ਾਸ ਵੀ ਇਹਦੇ ਵਿੱਚ ਸ਼ਾਮਲ ਨੇ, ਐਕਸਪ੍ਰੈਸ ਐਂਟਰੀ ਵਾਲੇ ਕਹਾਂਗੇ ਇਹਦੇ ਵਿੱਚ ਸ਼ਾਮਲ ਨੇ, ਹੋਰ ਕਈ ਕੈਟਾਗਰੀਜ਼ ਨੇ, ਉਹਨਾਂ ਨੂੰ ਰਲਾ ਕੇ ਸਾਰਾ ਇਹ ਬਣਦਾ ਅੰਕੜਾ। ਤੇ ਹੁਣ ਜੇ ਸਿਰਫ ਤੇ ਸਿਰਫ ਤਿੰਨ ਲੱਖ ਅੱਸੀ ਹਜ਼ਾਰ ਵੀ ਇਹਨਾਂ ਨੂੰ ਦੇ ਦਿੱਤੇ ਜਾਣ ਜਿਨ੍ਹਾਂ ਦੇ ਵੀਜ਼ਾਸ ਐਕਸਪਾਇਰ ਹੋ ਰਹੇ ਨੇ, ਤਾਂ ਵੀ ਗੱਲ ਨਹੀਂ ਬਣਨੀ ਇੱਕ ਸਾਲ ਦੇ ਅੰਦਰ।
ਜੀ ਬਿਲਕੁਲ।
ਦੂਜੇ ਸਾਲ ਤੇ ਵੀ ਚਲੇ ਜਾਈਏ, ਫਿਰ ਉੱਥੋਂ ਦਾ ਅੰਕੜਾ ਸਤਾਈ ਦਾ ਵੀ ਜੇ ਆਪਾਂ ਜੋੜ ਲਿਆ ਜਾਵੇ, ਫਿਰ ਵੀ ਨਹੀਂ ਗੱਲ ਬਣਦੀ ਹੈਗੀ। ਉਸ ਸਤਾਈ ਤੱਕ ਜਾਂਦੇ ਜਾਂਦੇ ਹੋਰ ਪਤਾ ਨਹੀਂ ਕਿੰਨੇ ਲੱਖ ਲੋਕਾਂ ਦੇ ਵਰਕ ਪਰਮਿਟਸ ਜਾਂ ਟੈਂਪਰੇਰੀ ਰੈਜ਼ੀਡੈਂਟ ਵੀਜ਼ਾਸ ਖਤਮ ਹੋ ਜਾਣਗੇ। ਤੇ ਹੁਣ ਇਹ ਦੇਖਣ ਵਾਲੀ ਗੱਲ ਹੈ ਕਿ ਆਖਰਕਾਰ ਹੋਊਗਾ ਤਾਂ ਕੀ ਹੋਊਗਾ। ਹੁਣ ਇਸ ਮੁੰਡੇ ਨੇ ਆਪਣੀ ਸਟੋਰੀ ਸੁਣਾਉਂਦਿਆਂ ਕਿਹਾ ਕਿ ਜੀ ਅੱਸੀ ਹਜ਼ਾਰ ਡਾਲਰ ਉਹ ਆਪਣੀ ਟਿਊਸ਼ਨ ਫੀਸ ਔਰ ਲਿਵਿੰਗ ਐਕਸਪੈਂਸਸ ਤੇ ਖਰਚ ਕਰ ਚੁੱਕਾ ਹੈ। ਅੱਸੀ ਹਜ਼ਾਰ ਡਾਲਰ ਦੀ ਰਕਮ ਆਪਣੇ ਆਪ ਦੇ ਵਿੱਚ ਬੇਹੱਦ ਵੱਡੀ ਹੁੰਦੀ ਹੈ।
ਜੀ
ਜੇ ਦੇਖਿਆ ਜਾਵੇ ਤਾਂ ਇੰਡੀਆ ਦੇ ਹਿਸਾਬ ਨਾਲ ਕਹਾਂਗੇ ਕਿ ਤਕਰੀਬਨ ਤਕਰੀਬਨ ਪੰਜਾਹ ਲੱਖ ਪਲੱਸ ਬਣਦਾ, ਪੰਜਾਹ ਲੱਖ ਰੁਪਏ ਪਲੱਸ ਇਹ ਮੁੰਡਾ ਖਰਚ ਕਰ ਚੁੱਕਾ ਹੈ ਤੇ ਹੁਣ ਤੱਕ ਇਸ ਦੀ ਪੀਆਰ ਦੀ ਕੋਈ ਸੰਭਾਵਨਾ ਨਜ਼ਰ ਨਹੀਂ ਆਉਂਦੀ। ਤੇ ਦੂਜੇ ਪਾਸੇ ਇਮੀਗ੍ਰੇਸ਼ਨ ਐਂਡ ਇਮੀਗ੍ਰੇਸ਼ਨ ਤੇ ਸਿਟੀਜ਼ਨਸ਼ਿਪ ਵਿਭਾਗ ਨੇ, ਮੰਤਰਾਲੇ ਨੇ ਕਿਹਾ ਕਿ ਇਹ ਜਿਨ੍ਹਾਂ ਦੇ ਟੈਂਪਰੇਰੀ ਵਰਕ ਪਰਮਿਟਸ ਜਾਂ ਟੈਂਪਰੇਰੀ ਰੈਜ਼ੀਡੈਂਟ ਵੀਜ਼ਾਸ ਖਤਮ ਹੋ ਰਹੇ ਨੇ, ਉਹਨਾਂ ਨੂੰ ਆਪਣਾ ਸਟੇਟਸ ਨਵਿਆਉਣਾ ਹੋਊਗਾ, ਨਹੀਂ ਕੈਨੇਡਾ ਛੱਡਣਾ ਹੋਊਗਾ। ਹੁਣ ਨੱਬੇ ਦਿਨ ਦਾ ਸਮਾਂ ਇਹਨਾਂ ਵੱਲੋਂ ਦਿੱਤਾ ਜਾ ਰਿਹਾ ਹੈ ਜਾਂ ਰੂਲ ਦੇ ਹਿਸਾਬ ਨਾਲ ਨੱਬੇ ਦਿਨ ਦਾ ਸਮਾਂ ਮਿਲਦਾ ਹੈ ਕਿ ਜੇ ਅੱਜ ਮੇਰਾ ਵਰਕ ਪਰਮਿਟ ਐਕਸਪਾਇਰ ਹੁੰਦਾ ਹੈ ਜਾਂ ਟੈਂਪਰੇਰੀ ਰੈਜ਼ੀਡੈਂਟ ਵੀਜ਼ਾ ਕੋਈ ਕਿਸੇ ਕਿਸਮ ਦਾ ਐਕਸਪਾਇਰ ਹੁੰਦਾ ਤਾਂ ਉਹ ਨੱਬੇ ਦਿਨ ਦੇ ਅੰਦਰ ਅੰਦਰ ਮੈਨੂੰ ਰੀਨਿਊ ਕਰਵਾਉਣਾ ਹੋਊਗਾ ਤੇ ਜੇ ਉਹ ਰੀਨਿਊ ਨਹੀਂ ਹੁੰਦਾ ਤਾਂ ਫਿਰ ਕੈਨੇਡਾ ਛੱਡਣਾ ਹੋਊਗਾ। ਇਹ ਸੀ ਬੀ ਐਸ ਏ ਵੱਲੋਂ ਵੀ ਚੇਤਾਵਨੀ ਪਹਿਲਾਂ ਹੀ ਜਾਰੀ ਕੀਤੀ ਜਾ ਚੁੱਕੀ ਹੈ। ਆਪਣੇ ਸੋਸ਼ਲ ਮੀਡੀਆ ਹੈਂਡਲਸ ਦੇ ਰਾਹੀਂ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੇ ਕਿਹਾ ਕਿ ਜੇ ਤੁਹਾਨੂੰ ਡਿਪਾਰਚਰ ਨੋਟਿਸ ਜਾਰੀ ਹੋ ਚੁੱਕੇ ਨੇ ਤਾਂ ਤੁਸੀਂ ਕੈਨੇਡਾ ਛੱਡ ਕੇ ਜਾਣਾ, ਨਹੀਂ ਤਾਂ ਆਫਟਰ ਤੀਹ ਡੇਜ਼, ਇੱਕ ਮਹੀਨੇ ਬਾਅਦ ਉਹ ਡਿਪੋਰਟੇਸ਼ਨ ਨੋਟਿਸ ਬਣ ਜਾਊਗਾ, ਤੁਹਾਨੂੰ ਕੱਢਿਆ ਜਾਊਗਾ ਫੜ ਕੇ ਜ਼ਬਰਦਸਤੀ।
ਜੀ ਜੀ
ਸੋ ਇਹ ਹੁਣ ਕਈ ਤਰੀਕੇ ਦੀਆਂ ਮੁਸ਼ਕਲਾਂ ਦੇ ਵਿੱਚ ਇਹ ਘਿਰਦੇ ਨਜ਼ਰ ਆ ਰਹੇ ਨੇ। ਦੋ ਪੁਆਇੰਟ ਇੱਕ ਮਿਲੀਅਨ ਲੋਕ ਨੇ ਜਿਹੜੇ ਪਿਛਲੇ ਨੇ, ਉਹ ਹਲੇ ਇਹਨਾਂ ਦੇ ਵਿੱਚ ਸ਼ਾਮਲ ਨਹੀਂ। ਮਸਲਾ ਇਹ ਹੈ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਲੱਖਾਂ ਲੋਕਾਂ ਦੇ ਜਾਂ ਕਹਾਂਗੇ ਆਪਣੇ ਇੰਡੀਅਨ ਸਟੂਡੈਂਟਸ ਦੇ, ਪੰਜਾਬੀਆਂ ਦੇ ਵਰਕ ਪਰਮਿਟਸ ਐਕਸਪਾਇਰ ਹੋਏ ਨੇ ਇਕੱਤੀ ਦਸੰਬਰ ਨੂੰ। ਉਹਨਾਂ ਵੱਲੋਂ ਇਕੱਠ ਵੀ ਕੀਤਾ ਗਿਆ, ਮੀਟਿੰਗ ਵੀ ਕੀਤੀ ਗਈ, ਸਟ੍ਰੈਟਜੀ ਵੀ ਤਿਆਰ ਕੀਤੀ ਜਾ ਰਹੀ ਹੈ, ਪਰ ਉਹ ਅਮਲੀ ਜਾਮਾ ਉਸ ਨੂੰ ਨਹੀਂ ਪਹਿਨਾਇਆ ਜਾ ਸਕਦਾ। ਇੰਨੇ ਵੱਡੇ ਪੱਧਰ ਤੇ ਲੋਕਾਂ ਨੂੰ ਕਹਾਂਗੇ ਜਾਂ ਇਮੀਗ੍ਰੈਂਟਸ ਨੂੰ, ਚਾਹੇ ਉਹ ਕੈਨੇਡਾ ਦੇ ਵਿੱਚ ਹੀ ਮੌਜੂਦ ਕਿਉਂ ਹੋਣ ਕਿਉਂ ਨਾ ਹੋਣ, ਉਹਨਾਂ ਨੂੰ ਪੀਆਰ ਨਹੀਂ ਦਿੱਤੀ ਜਾ ਸਕਦੀ।
ਬਿਲਕੁਲ ਅਭਜੀਤ ਜੀ, ਇਹ ਚੀਜ਼ਾਂ ਜ਼ਰੂਰ ਨੇ ਹੁਣ, ਕਿਉਂਕਿ ਅੰਕੜਾ ਜਿਵੇਂ ਤੁਸੀਂ ਵੀ ਸਾਂਝਾ ਕੀਤਾ, ਇੱਕ ਚੀਜ਼ ਇਹ ਵੀ ਆ ਕਿ ਜਿਵੇਂ ਹੁਣ ਆਪਾਂ ਕਹਿ ਸਕਦੇ ਹਾਂ ਕਿ ਪਿਛਲੇ ਦੋ ਹਜ਼ਾਰ ਪੱਚੀ ਦੇ ਵਿੱਚ ਤਿੰਨ ਲੱਖ ਪਚਾਨਵੇਂ ਹਜ਼ਾਰ ਬੰਦਿਆਂ ਨੂੰ ਪੀਆਰ ਦਿੱਤੀ ਗਈ ਸੀ, ਹੁਣ ਤਿੰਨ ਅੱਸੀ ਕਰਤੀ, ਫਿਰ ਆਉਣ ਵਾਲੇ ਸਮੇਂ ਦੇ ਵਿੱਚ ਘਟਦਾ ਹੀ ਜਾਊਗਾ ਇਹ ਮਾਮਲਾ।